ਵਾਲਾ ਕਹਿੰਦਾ ਵੀ ਵੀਹ ਦਸੰਬਰ ਨੂੰ ਸਰਦਾਰ ਤਰਲੋਚਨ ਸਿੰਘ ਜੀ ਕਾਕੀ ਤਲਵੰਡੀ ਚੌਧਰੀਆਂ ਵਾਲਿਆਂ ਦੀ ਯਾਦ ਦੇ ਵਿੱਚ ਸ਼ੇਖ ਅਦਾਲਤ ਦੇ ਵਿੱਚ ਵੱਡਾ ਮੇਲਾ ਹੋਣਾ ਹੈ। ਇੰਦਰਜੀਤ ਸਿਮਰਜੀਤ ਹੋਣਾ ਦੇ ਫਾਦਰ ਸਾਹਿਬ ਦੀ ਯਾਦ। ਇੱਕ ਪਾਸੇ ਸੰਜੂ ਹੈ, ਡੁਬਿੱਟਾ ਹਰਿਆਣਾ ਪਿੰਡ ਹੈ, ਔਰ ਦੂਜੇ ਪਾਸੇ ਦੀਪ। ਦੀਪ ਬੱਚਾ ਹੈ, ਕੋਈ ਗੱਲ ਨਹੀਂ, ਪਿਆਰ ਹੈ, ਕੋਈ ਗੱਲ ਨਹੀਂ। ਸੰਜੂ ਪਿਆਰ ਜਾਰੀ ਹੈ। ਸ਼ਾਜੀ ਫੇਰ ਇਸ ਵੇਲੇ ਕਹਿੰਦੇ ਖਾਲਸਾ ਕਾਲਜ ਦੀਆਂ ਗਰਾਊਂਡਾਂ ਨੇ ਔਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇਹ ਮੇਰੇ ਵੀਰੋ ਯਾਦ ਦੇ ਵਿੱਚ ਬਣਿਆ ਹੋਇਆ ਖੇਡ ਸਟੇਡੀਅਮ ਹੈ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਪਈ ਹੋਈ ਰੇਡ, ਇੱਕ ਪਾਸੇ ਇੱਕ ਪਾਸੇ ਚਿਰਾਗ ਦੀਨ ਔਰ ਦੂਜੇ ਪਾਸੇ ਸ਼ਹਿਜ਼ਾਦ ਅਲੀ। ਸ਼ਹਿਜ਼ਾਦ ਤੇ ਚਿਰਾਗ, ਸ਼ਹਿਜ਼ਾਦ ਤੇ ਚਿਰਾਗ।
ਏ ਆ ਚਿਰਾਗ ਦੀਨ।
ਗੁਰੂ ਤੇਗ ਬਹਾਦਰ ਜੀ ਕਬੱਡੀ ਕਲੱਬ ਬੈਲਜੀਅਮ, ਇਹ ਦੋਨੋਂ ਟੀਮਾਂ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਣ।
ਰੁਪਿੰਦਰ ਜੀ ਨੋਟ ਕਰੋ, ਰੀਪਲੇ ਜਾਫੀ ਦਾ, ਰੀਪਲੇ ਜਾਫੀ ਦਾ। ਇਧਰਲੇ ਪਾਸੇ ਸ਼ਾਕਾ।
ਇਹ ਸ਼ਾਕ ਹੈ, ਇਹ ਸ਼ਾਕ ਹੈ, ਇਹ ਸ਼ਾਕ ਹੈ, ਇਹ ਸ਼ਾਕ ਹੈ, ਇਹ ਦਿਆਲਪੁਰੀਆ ਸ਼ਾਕ ਹੈ, ਇਹ ਦਿਆਲਪੁਰੀਆ ਵਾਅਦਾ ਕਰਦਾ ਹੋਇਆ Deep dubarji ਵਾਲਾ। ਸਾਰੇ ਕਬੱਡੀ ਦੇ ਸਟਾਰ ਨੇ ਜਿਹੜੇ ਪੁੱਜਦੇ ਐ। ਆਹ ਦਬੁਰਜੀ ਵਾਲਾ ਦੀਪ ਹੈ, ਇਸ ਵੇਲੇ ਪਾਉਂਦਾ ਰੇਡ ਔਰ ਦੂਜੇ ਪਾਸੇ ਦਿਆਲਪੁਰੀਆ ਸ਼ਾਕਾ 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 ਅੱਜ ਤੇ ਗੇਮ ਚੇਂਜਰ ਬਣਿਆ ਫਿਰਦਾ, ਅੱਜ ਤੇ ਗੇਮ ਚੇਂਜ ਕਰਨ ਨੂੰ ਫਿਰਦਾ, ਅੱਜ ਗੇਮ ਚੇਂਜ ਕਰਨ ਨੂੰ ਫਿਰਦਾ, ਅੱਜ ਕੁਝ ਵੱਖਰਾ ਕਰਨ ਨੂੰ ਫਿਰਦਾ।
ਇਹ
ਅੱਜ ਬਾਬੇ ਨਾਨਕ ਦੀ ਧਰਤੀ ਤੇ ਆਇਆ ਸੁਲਤਾਨਪੁਰ ਲੋਧੀ ਵਾਲਿਓ ਫਿਰ
ਆ ਜੱਫੇ ਤੇ ਜੱਫਾ।
ਤੇ ਕਹਿੰਦੇ ਪੂਰੇ ਸੀਜ਼ਨ ਦਾ ਪਹਿਲੇ ਨੰਬਰ ਦਾ ਜਾਫੀ ਰਿਹਾ। ਆਓ ਸਨੀ ਦੀ ਖੇਡ ਵੱਖਰੀ, ਕਾਲੇ ਸੰਘੇ ਪਿੰਡ ਮੇਰੇ ਮਿੱਤਰੋ। ਆਓ ਲੱਗਿਆ ਤਕੜੇ ਬੁਲਾਰਿਆਂ ਲਈ ਸਾਊਂਡ ਵਧੀਆ ਹੋਵੇ ਔਰ ਦਰਸ਼ਕਾਂ ਲਈ ਬੈਠਣ ਦਾ ਪ੍ਰਬੰਧ ਵਧੀਆ ਹੋਵੇ ਤੇ ਫਿਰ ਮੇਰੇ ਵੀਰੋ ਗੱਲ ਬਣ ਜਾਂਦੀ ਹੈ। ਅੱਜ ਗੱਲ ਬਣੀ ਪਈ ਹੈ। ਆਓ ਨਾ।
ਦੀਪ ਤਿਆਰ ਹੈ ਮੇਰੇ ਮਿੱਤਰੋ। ਆਹ ਰੇਡਰ ਨੇ ਵੀ ਕਹਿੰਦੇ ਸੁਪਨਾ ਸੀਗਾ ਵੀ ਮੈਂ ਟਰੈਕਟਰ ਜਿੱਤਾਂ, ਮਾਲਕ ਨੇ ਕਿਰਪਾ ਕੀਤੀ, ਇਹਨੇ ਮਿਹਨਤ ਕੀਤੀ, ਇੱਕ ਨਹੀਂ ਜਿੱਤੇ ਗਿਆਰਾਂ। ਆ ਚਿਰਾਗ ਦੀ ਦਾ ਮਈਆਂ ਵਾਲਾ ਪਿੰਡ ਹੈ, ਜਿਸ ਪਿੰਡ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਵੱਧ ਟਰਾਲੇ ਨੇ। ਇਹ ਚਿਰਾਗ ਦੀਨ ਦੀਪ ਟੱਕਰ ਟੱਕਰ ਟੱਕਰ, ਸਮਾਂ ਟਿਕ ਟਿਕ, ਦੀਪ ਭੱਜ, ਚਿਰਾਗ।